ਬਾਈ ਜੀ, ਜਿਹੜੀ ਅੱਜ ਮਾਨਸਾ ਮੀਟਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਮੀਟਿੰਗ ਦੇ ਬਾਰੇ?
ਪਹਿਲਾਂ ਤਾਂ ਆਪ ਜੀ ਦਾ ਧੰਨਵਾਦ। ਜੈ ਭੀਮ, ਜੈ ਭਾਰਤ। ਅੱਜ ਨੌਜਵਾਨ ਦਿਲਾਂ ਦੀ ਧੜਕਨ, ਆਵਾਜ਼ ਹੈ ਪੰਜਾਬ, ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਐਕਸ ਮੈਂਬਰ ਰਾਜ ਸਭਾ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਮਾਨਸਾ ਦੇ ਵਿੱਚ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਵਿਸ਼ੇਸ਼ ਤੌਰ ਤੇ ਸਾਡੇ ਕੋਲੇ ਪਹੁੰਚੇ ਨੇ, ਕਿਉਂਕਿ ਪਿਛਲੀ ਦਿਨੀ ਸਾਨੂੰ ਪਤਾ ਵੀ ਮਾਨਸਾ ਜ਼ਿਲ੍ਹਾ ਦੇ ਕਾਫੀ ਪਿੰਡਾਂ ਨੂੰ ਟੱਚ ਕਰਕੇ ਘੱਗਰ ਦਰਿਆ ਲੰਘਦਾ ਗਾ। ਕਾਫੀ ਵੱਡਾ ਫਸਲਾਂ ਦਾ ਨੁਕਸਾਨ ਹੋਇਆ। ਜਿਹੜੇ ਢਾਣੀਆਂ ਦੇ ਵਿੱਚ ਬੈਠੇ ਸੀ ਘੱਗਰ ਦੇ ਨਜ਼ਦੀਕ ਬੜੇ, ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਬੜਾ ਨੁਕਸਾਨ ਹੋਇਆ, ਘਰ ਪਾਟੇ ਤੇ ਹੋਰ ਲਗਾਤਾਰ ਬਾਰਿਸ਼ਾਂ ਹੋਣ ਕਾਰਨ ਕਾਫੀ ਥਾਈਂ ਅਸੀਂ ਖੁਦ ਜਾ ਕੇ ਵਿਜ਼ਿਟ ਕਰਕੇ ਆਏ ਹਾਂ, ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਆਏ ਹਾਂ। ਛੱਤਾਂ ਪਾਟੀਆਂ, ਮਕਾਨ ਪਾਟੇ। ਅੱਜ ਹਾਹਾਕਾਰ ਮੱਚੀ ਹੋਈ ਆ ਮਾਨਸਾ ਜ਼ਿਲ੍ਹੇ ਦੇ ਵਿੱਚ, ਕਿਉਂਕਿ ਘੱਗਰ ਨੂੰ ਸਾਂਭਣ ਵਾਸਤੇ ਬਾਰਿਸ਼ਾਂ ਦੇ ਵਿੱਚ ਗਰੀਬ ਬੰਦਿਆਂ ਦੀਆਂ ਦਿਹਾੜੀਆਂ ਵੀ ਨਹੀਂ ਲੱਗੀਆਂ, ਮਨਰੇਗਾ ਦਾ ਕੰਮ ਬੰਦ ਪਿਆ, ਸਰਕਾਰ ਹਰ ਫਰੰਟ ਤੇ ਫੇਲ ਆ, ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਤੇ ਪੰਜਾਬ ਸਰਕਾਰ ਨੇ ਆ ਜਿਹੜਾ ਕੱਲ੍ਹ ਪਰਸੋਂ ਮੈਂ ਕਹਿ ਸਕਦਾ ਵੀ ਤੁਰ ਕੇ ਸੀਐਮ ਸਾਹਿਬ ਹਸਪੀਟਲ ਦੇ ਵਿੱਚ ਗਏ, ਮੰਜੇ ਦੇ ਵਿੱਚ ਪੈ ਕੇ ਜਾਂ ਉੱਥੇ ਬੈਠ ਕੇ ਹਸਪੀਟਲ ਦੇ ਵਿੱਚੋਂ ਵੀ ਇੱਕ ਕੈਬਨਿਟ ਦੀ ਮੀਟਿੰਗ ਕੀਤੀ, ਉਹ ਵੀ ਹਾਸੋਹੀਣੀ ਮੀਟਿੰਗ। ਇੱਕ ਰੁਪਈਆ ਵੀ ਮਜ਼ਦੂਰਾਂ ਤੇ ਕਿਰਤੀਆਂ ਲਈ ਉਹਨਾਂ ਨੇ ਕੋਈ ਬਜਟ ਦੇ ਵਿੱਚ ਉਹਨਾਂ ਨੂੰ ਨਹੀਂ ਕਿਹਾ। ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਨਾਲ ਨਾਲ ਕਿਰਤੀ ਲੋਕਾਂ ਦੇ ਮਕਾਨ ਡਿੱਗੇ ਨੇ, ਨਿਉਆਂ ਬੈਠੀਆਂ ਨੇ, ਤਰੇੜਾਂ ਆਈਆਂ, ਛੱਤਾਂ ਡਿੱਗੀਆਂ, ਮੌਤਾਂ ਹੋਈਆਂ, ਪਰ ਸਰਕਾਰ ਨੇ ਇੱਕ ਵਾਰ ਵੀ ਕਿਰਤੀ ਲੋਕਾਂ ਦਾ ਉਸ ਬਜਟ ਦੇ ਵਿੱਚ ਜ਼ਿਕਰ ਨਹੀਂ ਕੀਤਾ ਕਿ ਉਹ ਮੀਟਿੰਗ ਦੇ ਵਿੱਚ ਕਿ ਅਸੀਂ ਇਹਨਾਂ ਲਈ ਇਹ ਸਹੂਲਤਾਂ ਕਰਾਂਗੇ। ਉਹ ਉਹਨਾਂ ਦੀ ਅੱਜ ਤੁਸੀਂ ਦੇਖ ਸਕਦੇ ਹੋ ਜਿੰਨੀ ਕੁ ਇੱਥੇ ਮਤਲਬ ਕਿ ਵੱਡੇ ਪੱਧਰ ਤੇ ਮਹਿਲਾਵਾਂ, ਸਾਡੀਆਂ ਭੈਣਾਂ, ਔਰਤਾਂ, ਸਾਰਾ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਆ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ, ਕਿਉਂਕਿ ਕਾਫੀ ਪਰਿਵਾਰ ਇੱਥੇ ਵੀ ਇਸ ਤਰ੍ਹਾਂ ਦੇ ਮੌਜੂਦ ਨੇ ਜਿਨ੍ਹਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗੀਆਂ, ਜਿਨ੍ਹਾਂ ਦੇ ਮਕਾਨ ਪਾਟੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ। ਲਗਾਤਾਰ ਮਨਰੇਗਾ ਦਾ ਕੰਮ ਬੰਦ ਹੋਣ ਕਾਰਨ ਅੱਜ ਮਤਲਬ ਕਿ ਸ਼ਡਿਊਲ ਕਾਸਟ ਸਮਾਜ ਬਹੁਤ ਦੁੱਖ ਤੇ ਬੜੀ ਤੰਗੀ ਦੇ ਵਿੱਚੋਂ ਲੰਘ ਰਿਹਾ। ਉਹਨਾਂ ਦੇ ਦੁੱਖ ਦੇ ਵਿੱਚ ਖੜਨ ਵਾਸਤੇ, ਉਹਨਾਂ ਦੀ ਗੱਲਬਾਤ ਸੁਣਨ ਵਾਸਤੇ ਸਾਡੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਉਹਨਾਂ ਦੇ ਪਹੁੰਚਣ ਤੇ ਉਹਨਾਂ ਨੂੰ welcome ਆਖਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਵੀ ਉਹ ਡਿਊਟੀ ਲਾਉਣਗੇ, ਕਿਉਂਕਿ ਹੁਣੇ ਉਹ ਗੱਡੀ ਦੇ ਵਿੱਚ ਪ੍ਰਸ਼ਾਸਨ ਮਾਨਸਾ ਦੇ ਨਾਲ ਗੱਲ ਕਰ ਰਹੇ ਸੀ। ਅੱਗੇ ਵੀ ਹੋਰ ਵੀ ਜਿਸ ਤਰ੍ਹਾਂ ਦਾ ਹੋਇਆ, ਚਾਹੇ ਉੱਤਰ ਮਤਲਬ ਕਿ ਸਾਨੂੰ ਵੱਡੇ ਪੱਧਰ ਤੇ ਕੋਈ ਸੰਘਰਸ਼ ਛੇੜਨਾ ਪਿਆ, ਕਿਉਂਕਿ ਮਾਲਵੇ ਦੇ ਵਿੱਚ ਇੱਕ ਵੀ ਸਹੂਲਤ ਮੈਂ ਕਹਿ ਸਕਦਾ ਕਿਸੇ ਵੀ ਗਰੀਬ ਕਿਰਤੀ ਪਰਿਵਾਰ ਲਈ ਸਰਕਾਰ ਨੇ ਹਜੇ ਤੱਕ ਆਪਦਾ ਮੂੰਹ ਨਹੀਂ ਖੋਲ੍ਹਿਆ, ਇਹਨਾਂ ਦਾ ਮੂੰਹ ਬੰਦ ਆ। ਉਹ ਮੂੰਹ ਨੂੰ ਖੁਲ੍ਹਾਉਣ ਵਾਸਤੇ ਅਸੀਂ ਇੱਕ ਵੱਡਾ ਸੰਘਰਸ਼ ਛੇੜਾਂਗੇ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਬਣਦਾ ਉਹਨਾਂ ਦਾ ਫਸਲਾਂ ਦਾ ਮੁਆਵਜ਼ਾ ਦੇਣਾ, ਪਰ ਜਿਹੜੇ ਗਰੀਬ ਦਿਹਾੜੀ ਤੋਂ ਵਾਂਝੇ ਬੈਠੇ ਨੇ, ਜਿਨ੍ਹਾਂ ਦੇ ਕੋਲੇ ਕੋਈ ਰੁਜ਼ਗਾਰ ਨਹੀਂ, ਜਿਨ੍ਹਾਂ ਕੋਲੇ ਕੋਈ ਕੰਮ ਨਹੀਂ, ਉਹਨਾਂ ਨੂੰ ਕਿਉਂ ਭੁੱਲੇ ਹੋਏ ਹੋ? ਜਲਦੀ ਜਾਗ ਕੇ ਤੁਸੀਂ ਮਜ਼ਦੂਰਾਂ ਦੀ ਸਾਰ ਫੜੋ ਤੇ ਜਿਨ੍ਹਾਂ ਨੇ ਚਾਵੀਂ ਚਾਵੀਂ ਤੁਹਾਡੀ ਸਰਕਾਰ ਬਣਾਈ ਸੀ ਤੇ ਨਹੀਂ, ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਸਮਾਜ ਤੁਹਾਨੂੰ ਸਬਕ ਸਿਖਾਉਣ ਵਾਸਤੇ ਤਿਆਰ ਬੈਠਿਆ। ਇਹ ਪਹਿਲੀ ਪਾਰਟੀ ਹੋਵੇਗੀ ਪੰਜਾਬ ਦੇ ਵਿੱਚੋਂ, ਮੈਂ ਕਹਿ ਸਕਦਾ, ਜਿਹੜੀ ਤਰਾਨਵੇਂ ਤੋਂ ਬਾਅਦ ਜ਼ੀਰੋ ਤੇ ਆਵੇਗੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲੀ ਹੋਈ ਆ, ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅੱਜ ਅੱਜ ਕਿਸਾਨ ਮਜ਼ਦੂਰ ਵਰਗ ਬਹੁਜਨ ਸਮਾਜ ਪਾਰਟੀਆਂ ਬਹੁਜਨ ਸਮਾਜ ਪਾਰਟੀ ਨਾਲ ਜੁੜ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹਦਾ ਰਿਜ਼ਲਟ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਮਜ਼ਬੂਤੀ ਵੱਲ ਦੇਖੋਗੇ। ਧੰਨਵਾਦ ਜੀ।